Hello my YouTube family, welcome to my channel. ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਗਰਮੀ ਬਹੁਤ ਜ਼ਿਆਦਾ ਹੈ, ਤਾਂ ਮੈਂ ਆਪਣਾ ਬਰਤਨ ਸਾਫ਼ ਕਰ ਰਹੀ ਸੀ। ਜਿੱਦਾਂ ਕਿ ਤੁਸੀਂ ਪਿਛਲੇ ਵੀਡੀਓ ਵਿੱਚ ਦੇਖਿਆ ਹੀ ਹੋਣਾ ਕਿ ਆਪਾਂ ਇਹ ਬਣਾ ਚੁੱਕੇ ਸੀ, ਪਾਈਪ ਲੱਗ ਚੁੱਕੀ ਹੈ, ਵਧੀਆ ਹੁਣ ਪਾਣੀ ਜਾਂਦਾ ਆ। Then ਇੱਥੇ ਵਧੀਆ ਬਰਤਨ ਸਾਫ਼ ਹੁੰਦੇ ਆ। ਪਹਿਲਾਂ ਨਾ ਉਹ ਪਾਈਪ ਦੀ ਵਜ੍ਹਾ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਹੁੰਦੀ ਸੀ, ਜਿਹਦੇ ਕਰਕੇ ਅਸੀਂ ਬਰਤਨ ਇੱਥੇ ਸਾਫ਼ ਨਹੀਂ ਕਰ ਪਾਉਂਦੇ ਸੀ, ਹੈ ਨਾ। ਬਟ ਫਾਈਨਲੀ ਮੈਂ ਕੜਾਈ ਨੂੰ ਧੋ ਕੇ ਰੱਖ ਚੁੱਕੀ ਹਾਂ ਗੈਸ ਦੇ ਉੱਪਰ। ਅੱਜ ਬਣਾਉਂਦੇ ਹਾਂ ਜੀ ਅਰਬੀ ਦੀ ਸਬਜ਼ੀ। ਮੈਸੇਜ ਆ ਰਹੇ ਸੀ ਕਿ ਰੈਸਪੀ ਦੇ ਰਿਲੇਟਿਡ ਲੈ ਕੇ ਆਓ, ਹਨਾ। ਤਾਂ ਅੱਜ ਅਰਬੀ ਦੀ ਸਬਜ਼ੀ ਆਪਾਂ ਸੁੱਕੀ ਬਣਾਉਂਦੇ ਆ। ਉਹਦੇ ਲਈ ਤੁਸੀਂ ਦੇਖ ਸਕਦੇ ਹੋ ਕੜਾਈ ਆਪਾਂ ਗੈਸ ਦੇ ਉੱਪਰ ਧਰ ਦਿੱਤੀ ਆ। ਤੇ ਇਸ ਕੜਾਈ ਦੇ ਰਿਲੇਟਿਡ ਨਾ ਇੱਕ ਮੈਨੂੰ ਕਮੈਂਟ ਆਇਆ ਸੀ, ਕੜਾਈ ਨਵੀਂ ਲੈ ਲਓ, ਪਤਾ ਨਹੀਂ ਇਦਾਂ ਜਿਹਾ ਕਰਕੇ ਆਇਆ ਸੀ।
ਇਹ ਇਸ ਤਰ੍ਹਾਂ ਦੀ।
ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਇੱਕ ਤਾਂ ਨਿਸ਼ਾਨੀ ਕਹਿ ਸਕਦੇ ਹਾਂ ਆਪਣੇ ਵੱਡੇ ਜਿਹੜੇ ਪੀੜ੍ਹੀਆਂ ਚੱਲਦੀਆਂ ਆ ਰਹੀਆਂ ਹਨਾ। ਤਾਂ ਮੇਰੇ ਪੜਦਾਦੀ ਜੀ ਹੁੰਦੇ ਸੀ, ਉਹਨਾਂ ਦੀ ਨਿਸ਼ਾਨੀ ਹੈ। ਤੇ ਇੱਕ ਮਤਲਬ ਇਹ ਕਾਫੀ ਟਾਈਮ ਦੀ ਹੈ, ਡੈਡੀ ਹੁਣੀ ਹੁੰਦੇ ਸੀ ਉਸ ਟਾਈਮ ਕੁਵਾਰੇ ਹੁੰਦੇ ਹਨਾ, ਮਤਲਬ ਕਿ ਬੜੇ ਟਾਈਮ ਦੀ ਹੈ ਇਹ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਇੱਧਰ ਤੁਸੀਂ ਦੇਖ ਸਕਦੇ ਹੋ ਅਰਬੀ ਨੂੰ ਆਪਾਂ ਕੱਟ ਚੁੱਕੇ ਹਾਂ, ਧੋ ਚੁੱਕੇ ਹਾਂ, ਵਾਸ਼ ਕਰ ਚੁੱਕੇ ਹਾਂ ਚੰਗੀ ਤਰ੍ਹਾਂ। Then ਇੱਧਰ ਮਸਾਲਾ ਵੀ ਬਣ ਚੁੱਕਿਆ, ਦੇਖ ਸਕਦੇ ਹੋ ਤੁਸੀਂ। ਤੇ ਮੈਂ ਤਾਂ ਆਪਣਾ ਬਰਤਨ ਸਾਫ਼ ਕਰਨ ਲੱਗੀ ਸੀ, ਤਾਂ ਮੈਂ ਸੋਚਿਆ ਚਲੋ ਮੈਂ ਸਬਜ਼ੀ ਬਣਾਉਣੀ ਆ ਅੱਜ। ਤੇ ਕੜਾਈ ਦੇ ਵਿੱਚ ਆਪਾਂ ਤੇਲ ਪਾਉਂਦੇ ਹਾਂ। ਸਭ ਤੋਂ ਪਹਿਲਾਂ ਤਾਂ ਅੱਜ ਸੁੱਕੀ ਅਰਬੀ ਬਣਾਉਂਦੇ, ਸੁੱਕੀ ਅਰਬੀ। ਬਹੁਤ ਸਾਰੀ ਗਰਮੀ ਹੈ, ਜਿਹਦੇ ਕਰਕੇ ਮੈਨੂੰ ਵੀਡੀਓਜ਼ ਸ਼ੂਟ ਕਰਨ ਲੱਗਿਆਂ ਵੀ ਪ੍ਰੋਬਲਮ ਹੁੰਦੀ ਹੈ। ਮੌਸਮ ਥੋੜ੍ਹਾ ਜਿਹਾ ਸਹੀ ਹੋ ਜਾਏ ਤਾਂ ਆਪਣਾ ਵੀਡੀਓ ਵਗੈਰਾ ਵਧੀਆ ਸ਼ੂਟ ਹੋ ਜਾਣ। ਤਾਂ ਤੁਸੀਂ ਦੇਖ ਸਕਦੇ ਹੋ ਸਾਰੇ ਨਾ ਖੁੱਲ ਜੇ ਹੈ ਨਾ ਸਹੀ।
ਬਸ ਬਹੁਤ।
ਸੋ ਗਾਇਜ਼, ਤੇਲ ਆਪਾਂ ਪਾ ਚੁੱਕੇ ਹਾਂ। Then ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਉਣਾ ਹੈ ਜੀ ਜ਼ੀਰਾ, ਦੇਖ ਸਕਦੇ ਹੋ ਤੁਸੀਂ। ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਕੜਾਈ ਤਾਂ ਗਰਮ ਹੋ ਹੀ ਚੁੱਕੀ ਆ। ਸੋ ਫਾਈਨਲ ਥੋੜਾ ਜਿਹਾ, ਜ਼ਿਆਦਾ ਵੀ ਨਹੀਂ, ਥੋੜਾ ਜਿਹਾ ਜ਼ੀਰਾ ਪਾਵਾਂਗੇ। ਸੋ ਗਾਇਜ਼, ਬਹੁਤ ਜ਼ਿਆਦਾ ਗਰਮੀ ਬਹੁਤ ਜ਼ਿਆਦਾ ਹੈ। ਸੋ ਕੜਾਈ ਦੇ ਵਿੱਚ ਤੇਲ ਪਾ ਲਿਆ, ਉਸ ਤੋਂ ਬਾਅਦ ਥੋੜਾ ਜਿਹਾ ਜ਼ੀਰਾ ਆਪਾਂ ਇੱਕ ਕੁ ਦਾਣਾ ਪਾ ਕੇ ਦੇਖਦੇ ਹਾਂ ਕਿਵੇਂ ਦੀ ਹੈ। Done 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 done. ਹਾਂਜੀ, ਉਸ ਤੋਂ ਬਾਅਦ ਆਪਾਂ ਜ਼ੀਰਾ ਪਾਵਾਂਗੇ। ਜ਼ੀਰਾ ਪਾਉਣ ਸੋ ਹਾਂਜੀ ਗਾਇਜ਼, ਜ਼ੀਰਾ ਪਾਉਣ ਤੋਂ ਬਾਅਦ ਥੋੜਾ ਜਿਹਾ ਇਹਨੂੰ ਵਿੱਚ ਆਪਾਂ ਕਲਕਾਵਾਂਗੇ, ਕਲਕਾਵਾਂ ਕਹਿ ਸਕਦੇ ਹਾਂ। ਥੋੜਾ ਜਿਹਾ ਨਾ ਫੇਸ ਦੂਰ ਰੱਖਿਆ ਕਰੋ ਸਬਜ਼ੀ ਬਣਾਉਣ ਲੱਗੇ।
ਜਿਹੜੇ ਕਹਿੰਦੇ ਸੀ ਨਾ ਕਿ ਇਹਨਾਂ ਤੋਂ ਤਾਂ ਗੈਸ ਤੇ ਬਟਨ ਨਹੀਂ ਪੈਂਦਾ, ਤੁਸੀਂ ਇਹ ਬਟਨ ਕਿਹੜਾ ਸੀਗਾ ਆਪਣਾ ਮੰਮੀ?
ਪਰਲਾ।
ਆਹ ਜਿਹੜਾ ਸੀ ਨਾ, ਤਾਂ ਤੁਸੀਂ ਇੱਧਰਲਾ ਛੱਡੋ, ਅਸੀਂ ਦੋਵੇਂ ਪਾ ਲਏ ਆ ਚੇਂਜ ਕਰਕੇ, ਨਾਲ ਲੱਗਦੇ ਆ ਨਾ ਘੈਂਟ। ਗੈਸ ਵਧੀਆ, ਬਿਲਕੁਲ ਵਧੀਆ ਯਾਰ। ਆਪਾਂ ਇਹ ਨਹੀਂ ਹੁੰਦਾ ਗੈਸ ਨਵਾਂ ਲੈਣਾ, ਉਹ ਹੋ ਗਿਆ ਜੀ, ਉਹ ਹੋ ਗਿਆ ਜੀ, ਨਹੀਂ ਯਾਰ। ਜਿਹੜਾ ਕਹਿੰਦੇ ਨਾ ਵੀ ਥੋੜਾ ਜਿਹਾ ਨੁਕਸਾਨ ਹੋਇਆ, ਉਹਨੂੰ ਬਿਲਕੁਲ ਸਹੀ ਕਰ ਲਓ। ਕਿ ਆਪਣਾ 10 20 ਦੇ ਬਟਨ ਹੀ ਪੈਣੇ ਸੀਗੇ, ਉਹ ਆਪਾਂ ਪਾ ਚੁੱਕੇ ਆ। ਦੇਖ ਸਕਦੇ ਹੋ ਗੈਸ ਦੀ ਟੌਰ ਬਣ ਗਈ ਹੈ, ਠੀਕ ਹੈ ਨਾ। ਇਹ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਬਿਲਕੁਲ, ਸਾਡਾ ਘਰ ਨਵਾਂ ਨਵਾਂ ਪਿਆ ਸੀ ਜਦੋਂ ਦਾ ਇਹ ਗੈਸ ਹੈ। ਸੋ ਗਾਇਸ, ਉਸ ਤੋਂ ਬਾਅਦ ਆਪਾਂ ਮਸਾਲਾ ਪਾਉਣਾ ਨਾ, ਮਸਾਲਾ। ਉਸ ਤੋਂ ਬਾਅਦ ਮੈਂ ਮਸਾਲਾ ਪਾਉਂਗੀ।
ਇਹ ਬਾਅਦ ਚ ਪਾ ਲਈ, ਪਹਿਲਾਂ ਦੂਜਾ ਪਾ ਲਾ ਸਾਰਾ।
ਉਸ ਤੋਂ ਬਾਅਦ ਇਹਦੇ ਵਿੱਚ ਮਸਾਲਾ ਪਾਉਂਗੀ। ਮਸਾਲੇ ਨੂੰ ਚੰਗੀ ਤਰ੍ਹਾਂ ਆਪਾਂ ਪਕਾਵਾਂਗੇ। ਥੋੜਾ ਜਿਹਾ ਕੈਮਰਾ ਲੈ ਕੇ। ਸੋ ਗਾਇਸ, ਮਸਾਲਾ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਅੱਜ ਤਰੀ ਵਾਲੀ ਸਬਜ਼ੀ ਨਹੀਂ ਬਣਾਵਾਂਗੇ, ਅੱਜ ਬਿਲਕੁਲ ਸੁੱਕੀ ਬਣਾਵਾਂਗੇ।
ਇਹ ਨਾ ਆਪਾਂ ਦੂਜਾ ਬਾਕੀ ਮਸਾਲੇ ਬਾਅਦ ਚ ਪਾਵਾਂਗੇ, ਇੱਕ ਵਾਰੀ ਕੱਲੀ ਅਰਬੀ ਭੁੰਨਣੀ ਹੈ ਤੇਲ 'ਚ।
ਹਾਂਜੀ। ਅੱਛਾ, ਮਤਲਬ ਲੂਣ ਮਿਰਚ ਬਾਅਦ ਲਾਸਟ ਤੇ।
ਹਾਂ।
ਸੋ ਫਾਈਨਲ ਗਾਇਸ, ਪਹਿਲਾਂ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ, ਉਸ ਤੋਂ ਬਾਅਦ ਇਹਦੇ 'ਚ ਅਰਬੀ ਪਾ ਦਾਂ।
ਹਾਂ, ਬਸ ਚੰਗੀ ਤਰ੍ਹਾਂ ਹੋ ਗਿਆ ਬਰਾਊਨ, ਪਾ ਦੇ।
ਉਸ ਤੋਂ ਬਾਅਦ ਇਹਦੇ 'ਚ ਅਰਬੀ ਪਾ ਦਾਂਗੇ।
ਆ ਇਹਦੇ ਨਾਲ ਫੜ ਲਾ ਕੜਾਈ ਦਾ ਕੁੰਡਾ।
ਵੈਸੇ ਹੁਣ ਇੱਕ ਗੱਲ ਤਾਂ ਵਧੀਆ, ਬਾਹਰ ਜਾਣਾ ਨਹੀਂ ਪੈਂਦਾ ਭਾਂਡੇ ਧੋਣ।
ਸਹੀ ਗੱਲ ਹੈ।
ਸੋ ਹੇ Everyone, ਸਬਜ਼ੀ ਨੂੰ ਕੁਝ ਟਾਈਮ ਆਪਾਂ ਇਦਾਂ ਹੀ ਛੱਡਾਂਗੇ, ਅਰਬੀ ਨੂੰ ਬਰਾਊਨ ਹੋ ਜਾਣ ਦੋ, ਫਿਰ ਉਸ ਤੋਂ ਬਾਅਦ ਲੂਣ ਮਿਰਚ ਪਾਵਾਂਗੇ। Then ਇੱਧਰ ਮੈਂ ਬਰਤਨ ਸਾਫ਼ ਕਰੂੰਗੀ।
ਪਹਿਲਾਂ ਨਾ ਬਾਹਰ ਬਹੁਤ ਪ੍ਰੋਬਲਮ ਹੁੰਦੀ ਸੀ, ਸਾਰੇ ਭਾਂਡੇ ਬਾਹਰ ਲੈ ਕੇ ਜਾਣਾ, ਹਨਾ? ਤਾਂ ਹੁਣ ਬਹੁਤ ਹੀ ਵਧੀਆ ਹੋ ਗਿਆ ਆ ਕਿ ਬਾਹਰੋਂ ਫਰਸ਼ ਦਾ ਕਰਨਾ ਹੀ ਸੀਗਾ, ਤਾਂ ਅਸੀਂ ਸੋਚਿਆ ਫਰਸ਼ ਵੀ ਉਹ ਕਰ ਹੀ ਦਿੰਦੇ ਆ। ਸੋ ਗਾਇਜ਼, ਫਾਈਨਲ ਬਰਤਨ ਸਾਫ਼ ਹੋ ਚੁੱਕੇ ਆ। Then ਇੱਧਰ ਸਬਜ਼ੀ ਬਣ ਰਹੀ ਹੈ ਐਂਡ ਇੱਧਰ ਮੰਮੀ ਪੇੜੇ ਕਰਨ ਲੱਗੇ ਆ। ਇੱਥੇ ਸਬਜ਼ੀ ਚੀਰੀ ਸੀ, ਇਹ ਸਾਰਾ ਵੀ ਮੈਂ ਚੱਕਦੀ ਆ। ਤੇ ਇੱਧਰ ਗਾਇਜ਼ ਹੱਲੇ ਕੰਮ ਆਪਣਾ ਹੱਲੇ ਬਾਕੀ ਪਿਆ ਹੈ, ਹੱਲੇ ਕੀਤਾ ਨਹੀਂ ਹੈਗਾ ਕੁਝ ਵੀ। ਤੰਦੂਰ ਤੋਂ ਆਉਣਾ, ਤੰਦੂਰ ਤੋਂ ਆਉਣਾ। ਅੱਛਾ, ਤੰਦੂਰ ਤੇ ਵੱਜ ਪੱਕੇਗੀ ਰੋਟੀ। ਸੋ ਗਾਇਜ਼, ਬਾਹਰ ਕਹਿੰਦੇ ਠੰਡੀ ਠੰਡੀ ਹਵਾ ਚੱਲ ਰਹੀ ਹੈ, ਸੋ ਬਹੁਤ ਹੀ ਨਾਈਸ ਹਵਾ ਆ ਰਹੀ ਹੈ। ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਜਿਹਦੇ ਕਰਕੇ ਨਾ ਕਾਫੀ ਪ੍ਰੋਬਲਮ ਆਉਂਦੀ ਹੈ ਵੀਡੀਓ ਬਣਾਉਣ ਲੱਗਿਆ। ਵਾਓ, क्या हवा चल रही है, क्या मस्त हवा चल रही है। ਸੋ ਪੰਖਾ ਗਾਇਜ਼ ਫਿਰ ਇਹਨਾਂ ਨੇ ਇੱਧਰ ਦੇਖ ਸਕਦੇ ਹੋ ਇੱਥੇ ਲਾ ਲਿਆ, ਇੱਕ ਉੱਪਰ ਲੱਗਾ ਹੋਇਆ ਸੀਗਾ। ਸੋ ਹੁਣ ਇਹ ਵੀ ਇੱਥੇ ਹੀ ਬਸ ਤੈਨੂੰ ਹੀ ਲੱਗ ਗਿਆ, ਤਿੰਨ ਪੱਖੇ ਚੱਲੀ ਜਾਂਦੇ ਆ ਤੇਰੇ ਥੱਲੇ। ਹਾਂ, ਹੈਲੋ, ਹਾਈ, ਹੈਲੋ ਕਰ ਦੋ ਸਾਰਿਆਂ ਨੂੰ, ਹਾਈ ਹਾਈ ਹੈਲੋ। ਗਾਇਜ਼, ਮੱਝ ਦੇ ਉੱਪਰ ਤਿੰਨ ਪੱਖੇ ਚੱਲੀ ਜਾਂਦੇ ਆ, 1, 2 ਐਂਡ 3। ਗਰਮੀ ਬਹੁਤ ਹੈ। ਤੇ ਆਪਾਂ ਅੰਦਰ ਜਾਂਦੇ ਆ, ਸਬਜ਼ੀ ਦੇਖਦੇ ਆ ਆਪਣੀ ਰਿੱਝ ਗਈ ਹੋਣੀ ਆ। ਅੱਜ ਬਣੇਗੀ ਸੁੱਕੀ ਅਰਬੀ।
ਕਿੱਥੇ ਰੱਖਿਆ ਸੀ?
ਕੀ ਗਰਮੀ ਸੱਚੀ ਬਹੁਤ ਜ਼ਿਆਦਾ ਅੱਜ ਤਾਂ ਹੁਣ ਜ਼ਿਆਦਾ ਹੀ ਹੋ ਰਹੀ ਹੈ। ਮੈਨੂੰ ਏਦਾਂ ਸੀ ਜੂਨ ਮਹੀਨੇ 'ਚ ਜ਼ਿਆਦਾ ਹੁੰਦੀ, ਪਰ ਮੈਨੂੰ ਇਹ ਨਹੀਂ ਨਾ ਪਤਾ ਸੀ ਜੁਲਾਈ 'ਚ ਵੀ ਹੁੰਦੀ ਹੈ। ਸੋ ਗਾਇਸ, ਸਭ ਇਸਕੋ ਮੈਂ ਚੱਕੂ। ਖਲਾਰਾ ਆਪਾਂ ਸਾਰਾ ਚੱਕ ਦਿੱਤਾ। ਉਸ ਤੋਂ ਬਾਅਦ ਆਪਾਂ ਸਬਜ਼ੀ ਕਹਿੰਦੀ ਆਪਣੇ ਬਣ ਕੇ ਬਰਾਊਨ ਬਰਾਊਨ ਹੋ ਗਿਆ ਨਾ, ਦੇਖ ਸਕਦੇ ਹੋ ਤੁਸੀਂ। ਕੜਾਈ ਨਾ ਡਿੱਗ ਜੇ, ਇੱਕ ਹੱਥ 'ਚ ਕੈਮਰਾ ਫੜਿਆ, ਗਾਲਾਂ ਪੈਣਗੀਆਂ ਫਿਰ ਮੰਮੀ ਤੋਂ। ਸੋ ਫਾਈਨਲ ਗਾਇਜ਼, ਮੈਂ ਆਈ ਹਾਂ ਜੀ ਹਵੇਲੀ ਵਿੱਚ ਰੋਟੀ।
ਪਾ ਕੇ ਦਿਓ ਮਸਾਲਾ।
ਹਾਂ, ਪਾ
ਪਾ ਕੇ ਦਿਓ ਤੁਸੀਂ। ਤੁਸੀਂ ਪਾਓ। ਗਾਇਜ਼, ਸਬਜ਼ੀ ਮੈਂ ਤੇ ਮੰਮੀ ਨੇ ਰਲ ਕੇ ਬਣਾਈ ਹੈ। ਸੋ ਮਸਾਲਾ ਮੰਮੀ ਪਾਣਗੇ, ਉਂਝ ਮੈਂ ਕੜਛੀ ਕੁੜਛੀ ਮਾਰਨ ਦਾ ਮੇਰਾ ਕੰਮ ਹੈ ਬਸ।
ਨਹੀਂ, ਤੂੰ ਇਹ ਵੇਖ ਵੀ ਕਿਵੇਂ ਕਿਵੇਂ ਪਾਉਣੀ, ਮਿਰਚਾਂ ਕੱਢਣ ਵਾਲੀਆਂ ਡੱਬੇ ਚੋਂ।
ਆ ਇੱਕ ਵਾਰੀ ਉਹ ਉਧਰ ਪਾ ਕੇ, ਮਿਰਚਾਂ ਇੰਨੀਆਂ ਵਾਧੂ ਨਾ ਹੋਣਗੀਆਂ।
ਨਹੀਂ ਨਹੀਂ, ਮਿਰਚਾਂ ਘੱਟ ਹੈ, ਕੱਢਣ ਵਾਲੀਆਂ। ਇੱਕ ਮਿੰਟ, ਮੈਂ ਕੱਢ ਲਾਂ।
ਫੜ ਕੇ ਰੱਖੋ।
ਸੰਭਾਲ ਕੇ ਉੱਤੋਂ ਥੋੜਾ ਜਿਹਾ ਕੁੱਟੀ ਚੱਲ ਬਸ।
ਕੱਸ ਕੇ ਫੜ। ਉਹ ਸੰਭਾਲ ਕੇ ਥੋੜਾ ਜਿਹਾ ਪਾਇਓ।
ਛਿੱਕਾਂ ਲੱਗ ਜਾ।
ਛਿੱਕਾਂ ਨਹੀਂ, ਅੱਖਾਂ 'ਚ ਨਾ ਪੈ ਜੇ। ਸੋ ਕਹਿੰਦੇ ਸਾਡਾ ਮਿਰਚ ਮੁੱਕ ਚੁੱਕੀ ਸੀਗੀ, ਗਰੀਬਾਂ ਦੀ ਮਿਰਚ ਮੁੱਕ ਚੁੱਕੀ ਸੀ, ਹੁਣ ਗਰੀਬ ਲੈ ਕੇ ਆਇਆ। ਸੋ ਫਾਈਨਲ ਗਾਇਜ਼, ਸਬਜ਼ੀ ਆਪਣੀ ਬਣ ਚੁੱਕੀ ਹੈ। ਤੁਸੀਂ ਤਾਂ ਚੌਲਾ ਭਰਤਾ। ਮੰਮੀ, ਇਹ ਕਿਉਂ ਨਹੀਂ ਮਿਰਚਾਂ ਹੱਥ ਨੂੰ ਲੱਗਦੀਆਂ?
ਕਿਹੜੀਆਂ?
ਆ ਜਿਹੜੀਆਂ, ਉਹ ਤਾਂ ਬੜੀਆਂ ਲੱਗਦੀਆਂ ਦੂਜੀਆਂ ਲਾਲ ਮਿਰਚਾਂ ਨਾ।
ਹਾਂ।
ਆ ਵੀ ਮੇਰੇ ਹੱਥ ਪਤਾ ਨਹੀਂ ਕਿਉਂ ਮੱਚਣ ਲੱਗ ਪਿਆ। ਸੋ ਫਾਈਨਲ ਗਾਇਜ਼, ਚਲੋ ਸਬਜ਼ੀ ਨਾ ਸੜ ਜੇ ਆਪਣੀ।
ਨਹੀਂ ਸੜਦੀ।
ਲੂਣ ਮਿਰਚ ਦਾ ਕੰਮ ਮੰਮੀ ਕਰਨਗੇ ਗਾਇਜ਼, ਮੇਰਾ ਕੰਮ ਸੀ ਸਿਰਫ ਕੜਛੀ ਨੂੰ ਹਿਲਾਉਣਾ, ਸਬਜ਼ੀ ਨੂੰ ਪਾਣਾ, ਮਸਾਲੇ ਨੂੰ ਪਾਣਾ, ਤੇਲ ਨੂੰ ਪਾਣਾ, ਜੀਰੇ ਨੂੰ ਪਾਣਾ। ਜੋ ਹਾਂਜੀ, ਆ ਫੜ ਲਓ।
ਲਿਓ।
ਹਾਂਜੀ ਗਾਇਜ਼, ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਹੈ ਜੀ ਰੈਡੀ। ਉਸ ਤੋਂ ਬਾਅਦ ਕਹਿੰਦੇ ਤੰਦੂਰੀ ਫੁਲਕੇ ਨਾਲ ਹੋਣਗੇ ਤੇ ਨਾਲ ਕਿਹੜਾ ਦਹੀਂ ਹੋਏਗਾ? ਕੱਦੂ ਵਾਲਾ। ਸੋ ਗਾਇਜ਼, ਫਾਈਨਲੀ ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਹੈ ਰੈਡੀ। ਐਂਡ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਜਿਹੜੇ ਨਵੇਂ ਆ, ਚੈਨਲ ਕਰ ਲਓ ਸਬਸਕ੍ਰਾਈਬ ਤਾਂ ਕਿ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਐਂਡ ਹੁਣ ਬਣੇਗਾ ਖਾਣਾ, ਰੋਟੀ ਬਣੇਗੀ, ਉਸ ਤੋਂ ਬਾਅਦ ਸਾਰੀ ਫੈਮਿਲੀ ਬੈਠ ਕੇ ਖਾਂਦੇ ਆ। ਐਂਡ ਅੱਜ ਦੀ ਰੈਸਪੀ ਸੀ ਜੋ ਕਿ ਅਸੀਂ ਅਰਬੀ ਦੀ ਸੁੱਕੀ ਸਬਜ਼ੀ ਬਣਾਈ ਸੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਐਂਡ ਇਹੀ ਚੈਨਲ ਦੀ ਕਮਿਊਨਿਟੀ ਵਿੱਚ ਨਿਊ ਚੈਨਲ ਦਾ ਲਿੰਕ ਦਿੱਤਾ ਆ, ਜਾ ਕੇ ਮੇਰੇ ਵਰਕ ਦੇ ਰਿਲੇਟਡ ਵੀਡੀਓ ਦੇਖੋ ਤਾਂ ਕਿ ਆਪਣਾ ਐਂਡ ਮੈਨੂੰ ਨਿਊ ਚੈਨਲ ਤੇ ਵੱਧ ਤੋਂ ਵੱਧ ਗਾਇਜ਼ ਸਪੋਰਟ ਕਰੋ। ਤਾਂ ਸਪੋਰਟ ਦੀ ਲੋੜ ਆ ਨਵੇਂ ਚੈਨਲ। ਜਿੱਦਾਂ ਤੁਸੀਂ ਇੱਥੇ ਪਿਆਰ ਕਰਦੇ ਹੋ, ਉੱਦਾਂ ਹੀ ਨਵੇਂ ਚੈਨਲ ਨੂੰ ਤੁਸੀਂ ਪਿਆਰ ਕਰੋ, ਸਪੋਰਟ ਕਰੋ। ਐਂਡ ਜਿਹੜੀ ਆਡੀਅੰਸ ਐਡ ਹੋ ਰਹੀ ਹੈ, ਨਵੇਂ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ।